ਤੁਸੀਂ ਸੁਣ ਰਹੇ ਹੋ ਕਿਤਾਬ ਬੇਲੂ ਨਿਕਲਦੇ ਸ਼ੇਰ ਸੂਲਮਾ ਅੰਕ ਹੈ ਮਰਨ ਮੰਗੇ ਸਿੰਘ ਸੂਕਤ ਡਰੇ ਗੁਰਦਾਸ ਨੰਗਲ ਨੂੰ ਘੇਰਾ ਪਿਆ ਕਈ ਮਹੀਨੇ ਬੀਤ ਗਏ ਸਨ ਤੇ ਆਖਰ ਬਾਬਾ ਜੀ ਤੇ ਉਹਨਾਂ ਦੇ ਸਾਥੀ ਸਿੰਘ ਮੁਗਲਾਂ ਨੇ ਬੰਦੀ ਬਣਾ ਲਏ 8 ਮਹੀਨੇ ਦਾ ਘੇਰਾ ਭਾਵੇਂ ਕਾਫੀ ਲੰਬਾ ਚਲਾ ਗਿਆ ਸੀ ਤੇ ਮੁਗਲਾਂ ਦਾ ਜਾਨੀ ਮਾਲੀ ਨੁਕਸਾਨ ਵੀ ਕਾਫੀ ਹੋ ਗਿਆ ਸੀ ਪਰ ਫਿਰ ਵੀ ਜਕਰੀਏ ਤੇ ਉਸਦੇ ਬਾਪ ਅਬਦੁਸਮਦ ਖਾਨ ਨੂੰ ਇਸ ਗੱਲ ਦੀ ਸੰਤੁਸ਼ਟੀ ਸੀ ਕਿ ਅੰਤ ਨੂੰ ਬੰਦਾ ਉਹਨਾਂ ਦੀ ਗ੍ਰਿਫਤ ਵਿੱਚ ਸੀ ਸਿੱਖਾਂ ਦੇ ਸ਼ਸਤਰ ਜਾਂ ਤਾਂ ਖੁੰਡੇ ਹੋ ਚੁੱਕੇ ਸਨ ਤੇ ਜਾਂ ਨਕਾਰਾ ਹੋ ਕੇ ਟੁੱਟ ਗਏ ਸਨ ਜਾਤੀ ਕਿਸੇ ਇੱਕ ਵੀ ਸਿੰਘ ਦੀ ਦੇ ਵਿੱਚ ਰਤਾ ਜਿੰਨੀ ਵੀ ਤਾਕਤ ਬਚੀ ਰਹੀ ਸੀ ਮੁਗਲ ਗੜੀ ਵਿੱਚ ਦਾਖਲ ਨਹੀਂ ਹੋ ਸਕੇ ਸਿੰਘਾਂ ਦੇ ਪਿੰਡੇ ਸੁੱਕੇ ਰੁੱਖਾਂ ਵਾਂਗ ਹੋ ਚੁੱਕੇ ਸਨ ਬਹੁਤੇ ਸਿੰਘ ਤਾਂ ਗੜੀ ਦੇ ਵੇੜੇ ਵਿੱਚ ਹੀ ਡਿੱਗੇ ਪਏ ਸਨ ਉਹਨਾਂ ਦਾ ਰਸਤ ਪਾਣੀ ਮੁੱਕਿਆ ਨੂੰ ਕਈ ਮਹੀਨੇ ਹੋ ਚੁੱਕੇ ਸਨ ਆਪਤੀ ਆਕਰ ਕਿੰਨਾ ਕੁ ਚਿਰ ਬਚਦੇ ਰੁੱਖਾਂ ਦਾ ਸੱਕ ਵੀ ਲਾ ਕੇ ਖਾਦਾ ਸੁੱਕੀਆਂ ਲੱਕੜਾਂ ਆਟੇ ਵਾਂਗ ਪੀ ਕੇ ਸ਼ਕੀਆਂ ਮਰ ਚੁੱਕੇ ਜਾਨਵਰ ਵੀ ਕੱਚੇ ਹੀ ਖਾ ਲਏ ਇਥੋਂ ਤੱਕ ਕਿ ਕੁਝ ਸਿੰਘਾਂ ਨੇ ਆਪਣੇ ਪੱਟਾਂ ਵਿੱਚੋਂ ਮਾਸ ਕੱਟ ਕੇ ਵੀ ਖਾਦਾ ਹੁਣ ਮੁਗਲਾਂ ਹੱਥ ਤਾਂ ਸਿੰਘਾਂ ਦੇ ਸਿਰਫ ਪਿੰਜਰ ਲੱਗਣੇ ਸਨ ਪਰ ਉਹਨਾਂ ਨੂੰ ਇਸ ਗੱਲ ਦੀ ਵੀ ਖੁਸ਼ੀ ਸੀ ਕਿ ਚਲੋ ਕੁਝ ਵੀ ਸਹੀ ਦਿੱਲੀ ਦਰਬਾਰ ਨੂੰ ਦਿਖਾਉਣ ਲਈ ਤੇ ਸੱਚੇ ਹੋਣ ਜੋਗਾ ਦੁਸ਼ਮਣ ਤਾਂ ਮਿਲ ਹੀ ਜਾਵੇਗਾ ਪਰ ਇਹ ਕੀ ਸਿਰਫ ਇੰਨੇ ਕੁ ਸਿੰਘ ਇੰਨਾ ਮੁਠੀ ਪਰ ਕਾਫਰਾਂ ਲਈ ਅਸੀਂ 8 ਮਹੀਨੇ ਦਾ ਘੇਰਾ ਪਾਈ ਰੱਖਿਆ ਜਕਰੀਏ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਤੇ ਮੁਗਲਾਂ ਦੀ ਗੜੀ ਜਿੱਤ ਲੈਣ ਦੀ ਖੁਸ਼ੀ ਪਲਾਂ ਵਿੱਚ ਹੀ ਉਡਾਰੀ ਮਾਰ ਗਈ। ਉਹਨਾਂ ਦੇ ਤਾਂ ਚਿਹਰੇ ਸਗੋਂ ਪੀਲੇ ਪੈ ਗਏ ਸਨ ਕੀ ਜਵਾਬ ਦੇਣਗੇ ਦਿੱਲੀ ਨੂੰ ਕੀ ਇਹਨਾਂ 4 ਸਿੰਘਾਂ ਬਦਲੇ ਇੰਨਾ ਤਾਨ ਲਾਈ ਰੱਖਿਆ ਐਨੀ ਫੌਜ ਇੰਨਾ ਗੋਲਾ ਬਰੂਤ ਤੇ ਹੋਰ ਸਾਜੂ ਸਮਾਨ ਹੋਰ ਤਾਂ ਛੱਡੋ ਇਹਨਾਂ ਰਸਤ 8 ਮਹੀਨਿਆਂ ਵਿੱਚ ਝੁੰਡ ਗਈ ਫੌਜ ਕਾਦੇ ਲਈ 22 ਸਿੰਘਾਂ ਲਈ ਆਸੇ-ਪਾਸੇ ਘੋੜੇ ਦੌੜਾਓ ਜਰੂਰ ਇਹਨਾਂ ਦੇ ਸਾਥੀ ਕਿਧਰੇ ਲੁਕੇ ਹੋਏ ਹਨ ਤੇ ਜਾਂ ਨਸ ਜਾਣ ਦੀ ਤਾਕ ਵਿੱਚ ਹਨ ਲੱਭੋ ਉਹਨਾਂ ਨੂੰ ਭਾਵੇਂ ਆਪਣਾ ਮਨ ਸਮਝਾਉਣ ਲਈ ਹੁਕਮਤਾ ਚਾਰ ਦਿੱਤਾ ਸੀ ਪਰ ਅਸਲੀਅਤ ਤਾਂ ਨਵਾਬ ਨੂੰ ਵੀ ਪਤਾ ਹੀ ਸੀ ਕਈ ਮਾਸੀ ਭਾਲ ਕਰਨ ਮਗਰੋਂ ਜਦ ਸੂਈਏ ਤੇ ਬਾਕੀ ਫੌਜ ਖਾਲੀ ਹੱਥੀ ਵਾਪਸ ਪਰਤੀ ਤਾਂ ਜਕਰਿਆ ਤੇ ਅਬਦੁਸਮਦ ਛਿੱਥੇ ਜੇ ਪੈ ਗਏ ਉਹਨਾਂ ਤੋਂ ਆਪਣੀ ਫੌਜ ਨੂੰ ਮੂੰਹ ਨਹੀਂ ਦਿਖਾਇਆ ਜਾ ਰਿਹਾ ਸੀ ਤੇ ਦਿੱਲੀ ਦਾ ਸਾਹਮਣਾ ਉਹਨਾਂ ਕਿੰਜ ਕਰਨਾ ਸੀ ਤੁਸੀਂ ਹੁਣ ਇੰ样 ਕਰੋ ਨਵਾਬ ਅਬਦੁਸਮਦ ਨੇ ਆਪਣੇ ਨਜ਼ਦੀਕੀ ਫੌਜਦਾਰਾਂ ਨੂੰ ਕੋਲ ਬੁਲਾਇਆ ਤੇ ਬੋਲਿਆ ਇੱਕ ਤਾਂ ਜਿਹੜੇ ਸਿੰਘ ਸਾਡੇ ਆਉਣ ਤੋਂ ਕਾਫੀ ਚਿਰ ਪਹਿਲਾਂ ਭੁੱਖ ਨਾਲ ਮਰ ਚੁੱਕੇ ਸਨ ਉਹਨਾਂ ਦੇ ਸਿਰ ਵੱਢੋ ਤੇ ਉਹਨਾਂ ਵਿੱਚ ਕਾਹ ਫੂਸ ਭਰ ਕੇ ਨੇਜਿਆਂ ਤੇ ਟੰਗ ਲਾਓ ਤਾਂ ਕਿ ਇੰਝ ਜਾਪੇ ਕਿ ਅਸੀਂ ਆਪ ਹੀ ਮਾਰੇ ਹਨ ਜੀ ਹਜ਼ੂਰ ਹੋਰ ਸੁਣੋ ਇੱਕ ਜਲੂਸ ਦੀ ਸ਼ਕਲ ਵਿੱਚ ਕਾਫਲਾ ਤਿਆਰ ਕਰੋ ਜਿਹੜੇ ਤੁਰ ਸਕਦੇ ਹਨ ਉਹਨਾਂ ਨੂੰ ਦਿੱਲੀ ਲਈ ਰੱਖ ਲਓ ਤੇ ਬਾਕੀਆਂ ਨੂੰ ਮਾਰ ਕੇ ਗੱਡੇ ਇਸ ਤਰ੍ਹਾਂ ਭਰੋ ਜਾਪੇ ਬਹੁਤ ਸਿੰਘਾਂ ਦੀਆਂ ਲਾਸ਼ਾਂ ਨਾਲ ਗੱਡੇ ਭਰੇ ਹੋਏ ਹਨ ਹੁਕਮ ਦੀ ਦੇਰ ਸੀ ਕਿ ਸਪਾਈ ਭੁਖਣ ਭਾਣੇ ਸਿੰਘਾਂ ਉੱਤੇ ਟੁੱਟ ਕੇ ਪੈ ਗਏ ਕਿਸੇ ਨੇ ਵਿੱਚੋਂ ਹੀ ਕਿਹਾ ਮੈਂ ਸੁਣਿਆ ਹੈ ਕਿ ਸਿੰਘਾਂ ਕੋਲ ਜੋ ਖਜ਼ਾਨਾ ਤੇ ਸੋਨਾ ਸੀ ਉਹ ਵੀ ਇਹਨਾਂ ਨੇ ਨਿਗਲ ਲਿਆ ਹੈ ਇਹ ਸੁਣਦਿਆਂ ਹੀ ਮੁਗਲ ਸਪਾਈਆਂ ਨੇ ਸੋਨੇ ਦੀਆਂ ਮੋਹਰਾਂ ਦੇ ਲਾਲਚ ਲਈ ਪਹਿਲਾਂ ਹੀ ਚਲਾਣੇ ਕਰ ਗਏ ਸਿੰਘਾਂ ਦੇ ਢਿੱਡ ਪਾੜਨੇ ਸ਼ੁਰੂ ਕੀਤੇ ਬਾਕੀ ਥੱਕੇ ਟੁੱਟੇ ਤੇ ਭੁੱਖਣ ਭਾਣੇ ਸਿੰਘਾਂ ਜਿੰਨਾਂ ਵਿੱਚ ਕੁਝ ਸਾਹੀ ਬੱਚੇ ਸਨ ਨੂੰ ਵੀ ਮੋਰਾਂ ਦੇ ਲਾਲਚਲੇ ਕਤਲ ਕੀਤਾ ਜਾਣ ਲੱਗਾ। ਜਦ ਗੱਲ ਨਵਾਬਪੀਕ ਪੂਜੀ ਤਾਂ ਉਸਨੇ ਆਪਣੇ ਸਪਾਈਆਂ ਨੂੰ ਅਜਿਹਾ ਕਰਨ ਲਈ ਸਖਤੀ ਨਾਲ ਵਰਜਿਆ ਉਹ ਜਾਣਦਾ ਸੀ ਕਿ ਜੇ ਕੁਝ ਸਿੱਖ ਵੀ ਦਿੱਲੀ ਅੱਗੇ ਜਿਉਂਦੇ ਪੇਸ਼ ਨਾ ਕਰ ਸਕਿਆ ਤਾਂ ਬਾਦਸ਼ਾਹ ਦੀ ਨਾਰਾਜ਼ਗੀ ਝਲਣੀ ਔਖੀ ਹੋ ਜਾਏਗੀ। ਕਿਉਂ ਨਾ ਅਸੀਂ ਇਸ ਤਰ੍ਹਾਂ ਕਰੀਏ ਆਪਣੇ ਬਾਪ ਦੀ ਪਰੇਸ਼ਾਨੀ ਦੇਖਦਿਆਂ ਜਕਰੀਆ ਬੋਲਿਆ ਕਿਉਂ ਨਾ ਆਪਾਂ ਗਸ਼ਤੀ ਟੋਲੇ ਭੇਜੀਏ ਜੋ ਪਿੰਡਾਂ ਵਿੱਚੋਂ ਸਿੱਖਾਂ ਤੇ ਉਹਨਾਂ ਦੇ ਖੈਰ ਖਵਾਹਾਂ ਨੂੰ ਫੜ ਕੇ ਲਿਆਉਣ ਤੇ ਆਪਾਂ ਉਹਨਾਂ ਨੂੰ ਬੰਦੇ ਦੇ ਸਾਥੀ ਗਰਦਾਨ ਕੇ ਬਾਦਸ਼ਾਹਗੇ ਪੇਸ਼ ਕਰੀਏ ਨਾਲ ਹੀ ਜੇ ਕੁਝ ਤੰਦਰੁਸਤ ਸਿੱਖ ਪਿੰਡਾਂ ਵਿੱਚ ਮਿਲ ਜਾਂਦਾ ਸੀ ਦਿੱਲੀ ਨੂੰ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਬੜੀ ਮੁਸ਼ਕਲਤ ਨਾਲ ਗੱਡੀ ਵਿੱਚੋਂ ਫੜਿਆ ਹੈ ਪਰ ਜੋ ਫੜੇ ਗਏ ਮੁਕਰ ਗਏ ਕਿ ਉਹ ਸਿੱਖ ਨਹੀਂ ਤਾਂ ਅਸੀਂ ਉਹਨਾਂ ਨੂੰ ਕਤਲ ਕਰਕੇ ਗੱਡੇ ਪਰ ਲੈਂਦੇ ਹਾਂ ਜਿਹੜਾ ਮੁਕਰਿਆ ਉਸ ਨੂੰ ਮਾਰ ਕੇ ਲੈ ਚਲਦੇ ਹਾਂ ਤੇ ਜਿਹੜਾ ਸਿੱਖ ਹੋਣਾ ਮੰਨ ਗਿਆ ਉਸ ਨੂੰ ਜਿਉਂਦੇ ਨੂੰ ਹਾਂ ਇਹ ਦਰੁਸਤ ਰਹੇਗਾ ਵੈਸੇ ਵੀ ਪਿੰਡਾਂ ਵਿੱਚੋਂ ਜੇ ਕੋਈ ਸਿੱਖ ਫੜਿਆ ਗਿਆ ਉਹ ਕਦੇ ਮੁਕਰੇਗਾ ਨਹੀਂ ਕਿ ਉਹ ਸਿੱਖ ਨਹੀਂ ਹੈ ਨਵਾਬ ਨੂੰ ਆਪਣੇ ਪੁੱਤਰ ਦੀ ਇਹ ਤਰਕੀਬ ਬਹੁਤ ਚੰਗੀ ਲੱਗੀ ਤੇ ਇਸ ਦੀ ਅਮਲ ਲਈ ਫੌਰਨ ਫੌਜ ਦੀਆਂ ਕਈ ਟੁਕੜੀਆਂ ਪਿੰਡਾਂ ਵੱਲ ਰਵਾਨਾ ਕੀਤੀਆਂ ਗਈਆਂ ਜੋ ਵੀ ਕੇਸ ਦਾੜੇ ਵਾਲਾ ਦਿਸੇ ਜਿਸ ਤੇ ਸਿੱਖ ਹੋਣ ਦਾ ਰਤਾ ਸ਼ੱਕ ਵੀ ਪਵੇ ਜੋ ਸੂਈਏ ਕਹਿਣ ਕੀ ਸਿੱਖਾਂ ਨਾਲ ਹਮਦਰਦੀ ਰੱਖਦਾ ਹੈ ਸਭ ਨੂੰ ਗ੍ਰਿਫਤਾਰ ਕਰ ਲਿਆ ਜਾਵੇ ਇਸੇ ਤਰ੍ਹਾਂ ਕੀਤਾ ਗਿਆ ਤੇ ਪਿੰਡਾਂ ਵਿੱਚੋਂ ਸੈਂਕੜੇ ਲੋਕ ਗ੍ਰਿਫਤਾਰ ਕਰ ਲਏ ਗਏ ਤੇ ਗੱਡੀ ਵਿੱਚੋਂ ਫੜੇ ਗਏ ਸਿੰਘਾਂ ਨਾਲ ਜਲੂਸ ਦੀ ਸ਼ਕਲ ਵਿੱਚ ਦਿੱਲੀ ਵੱਲ ਨੂੰ ਤੋਰ ਲਏ ਗਏ ਰਾਵੀਚ ਪੈਂਦੇ ਸਾਰੇ ਵੱਡੇ ਸ਼ਹਿਰਾਂ ਵਿੱਚ ਉਹਨਾਂ ਨੂੰ ਕਮਾਇਆ ਗਿਆ ਪੈਰਾਂ ਵਿੱਚ ਬੇੜੀਆਂ ਹੱਥੀਂ ਹਥਕੜੀਆਂ ਤੇ ਲੱਕ ਨਾਲ ਸੰਗਲ ਇਹ ਇੱਕ ਸੰਗਲ ਵਿੱਚ ਤਿੰਨ ਤਿੰਨ ਸਿੰਘ ਨੂੜੇ ਗਏ ਸਰਹੰਦ ਵਾਸੀਆਂ ਨੇ ਤਾਂ ਇਨ੍ਹਾਂ ਜਕੜੇ ਹੋਏ ਸਿੰਘਾਂ ਦੇ ਇੱਟਾਂ ਪੱਥਰ ਵੀ ਮਾਰੇ ਤੁਰਦਾ ਤੁਰਦਾ ਕਾਫਲਾ ਦਿੱਲੀ ਪਹੁੰਚਿਆ ਸਭ ਤੋਂ ਅੱਗੇ ਬਰਸ਼ਿਆਂ ਵਾਲੇ ਸਿਪਾਹੀ ਜਿਨ੍ਹਾਂ ਦੇ ਬਰਸ਼ਿਆਂ ਤੇ ਸਿੰਘਾਂ ਦੇ ਸਿਰ ਟੰਗੇ ਹੋਏ ਸਨ ਮਗਰ ਗੱਡਿਆਂ ਵਿੱਚ ਮਾਰੇ ਗਏ ਸਿੰਘਾਂ ਦੀਆਂ ਦੇਹਾਂ ਸਭ ਤੋਂ ਪਿੱਛੇ ਗ੍ਰਿਫਤਾਰ ਕੀਤੇ ਹੋਏ ਸਿੰਘ ਤੇ ਉਹਨਾਂ ਤੋਂ ਮਗਰ ਬਾਬਾ ਜੀ ਬੰਦੇ ਨੂੰ ਉਸਦੇ ਪੁੱਤਰ ਤੇ ਮੁਖੀ ਸਿੰਘਾਂ ਸਮੇਤ ਕਿਲੇ ਵਿੱਚ ਕੈਦ ਕੀਤਾ ਜਾਏ ਤੇ ਬਾਕੀ ਸਭ ਕੋਤਵਾਲੀ ਵਿੱਚ ਲੈ ਜਾਓ ਫਰਖਸ਼ੀਅਰ ਨੇ ਹੁਕਮ ਚਾੜਿਆ ਨਾਲ ਹੀ ਉਹ ਬੋਲਿਆ ਤੇ ਸਾਰੇ ਸ਼ਹਿਰ ਵਿੱਚ ਢੰਡੋਰਾ ਪਟਵਾ ਦਿਓ ਕਿ 100-100 ਕੈਦੀ ਰੋਜ਼ ਕੋਤਵਾਲੀ ਦੇ ਸਾਹਮਣੇ ਕਤਲ ਕੀਤਾ ਜਾਇਆ ਕਰੇਗਾ ਜਿਸ ਸਮੇਂ ਤਮਾਸ਼ੀਨਾਂ ਦਾ ਇਕੱਠ ਹੋ ਜਾਏ ਤਾਂ ਉਹਨਾਂ ਦੇ ਸਾਹਮਣੇ ਸਿੰਘਾਂ ਨੂੰ ਕਤਲ ਕਰੋ ਬਾਦਸ਼ਾਹ ਦੇ ਹੁਕਮ ਦੀ ਤਾਮੀਲ ਹੋਈ ਹਰ ਚੜ੍ਹਦੇ ਸੂਰਜ 100-100 ਸਿੱਖ ਸ਼ਹੀਦ ਕੀਤੇ ਜਾਣ ਲੱਗੇ ਪਰ ਕੋਈ ਇੱਕ ਸਿੰਘ ਵੀ ਨਹੀਂ ਡੋਲਿਆ ਉਹ ਅਡੋਲ ਮੁਗਲਾਂ ਦੇ ਤਸੀਹੇ ਸਹਿੰਦੇ ਰਹੇ ਬੁਝਦਿਲ ਮਰਦੇ ਨੇ ਜਦੋਂ ਉਹਨਾਂ ਦਾ ਰਾਜ ਖਤਮ ਹੋਣਾ ਹੁੰਦਾ ਹੈ ਯੋਧੇ ਸ਼ਹੀਦ ਹੁੰਦੇ ਹਨ ਜਦੋਂ ਉਹਨਾਂ ਦਾ ਰਾਜ ਸ਼ੁਰੂ ਹੋਣਾ ਹੋਏ ਭੀੜ ਵਿੱਚ ਕੋਲੋਤਾ ਇੱਕ ਮੋਮਦਿਲ ਮੋਮਨ ਸਿੰਘਾਂ ਦੇ ਸਿੱਦਕ ਨੂੰ ਦੇਖ ਕੇ ਬੋਲਿਆ ਯੋਧੇ ਦੇ ਦਿਲ ਵਿੱਚ ਕੋਈ ਮਲਾਲ ਨਹੀਂ ਹੁੰਦਾ ਇਹ ਸਪਤਾ ਪਹਿਲਾਂ ਹੀ ਮੁਕਤ ਹੋ ਚੁੱਕੇ ਹਨ ਇੱਕ ਹੋਰ ਦਿੱਲੀ ਵਾਸੀ ਬੋਲਿਆ ਇਨੇ ਨੂੰ ਇੱਕ ਹੋਰ ਵਰਤਾਰਾ ਵਾਪਰਿਆ ਇੱਕ ਮੋਚ ਫੁੱਟ ਗੱਬਰੂ ਦੇ ਸਿਰ ਜਲਾਦ ਦਾ ਕੁਹਾੜਾ ਚੱਲਣ ਹੀ ਵਾਲਾ ਸੀ ਕਿ ਇੱਕ ਬੁੱਢੀ ਮਾਈ ਰੋਂਦੀ ਹੋਈ ਕੋਤਵਾਲੀ ਅੱਗੇ ਆਈ ਜਲਾਦ ਰੁਕ ਗਿਆ ਤੇ ਮਾਈ ਨੇ ਕੋਤਵਾਲ ਅੱਗੇ ਆਪਣੀ ਝੋਲੀ ਅੱਡੀ ਰਹਿਮ ਕਰੋ ਮੇਰੇ ਬੱਚੜੇ ਤੇ ਰਹਿਮ ਕਰੋ ਉਹ ਕਹਿ ਰਹੀ ਸੀ ਕਿ ਉਸਦੇ ਪੁੱਤਰ ਨੂੰ ਪਿੰਡ ਵਿੱਚੋਂ ਨਿਹੱਕਾ ਹੀ ਫੜ ਲੈਂਦਾ ਹੈ ਮੁਗਲਾਂ ਨੂੰ ਭਲੇਖਾ ਲੱਗਾ ਹੈ ਤੇ ਉਹ ਸਿੱਖ ਨਹੀਂ ਹੈ ਕਦੇ ਤਾਂ ਉਹ ਕਹੇ ਕਿ ਮੇਰੇ ਪੁੱਤਰ ਨੂੰ ਲੁੱਟਮਾਰ ਕਰਨ ਆਏ ਸਿੰਘ ਨਾਲ ਲੈ ਗਏ ਹਨ ਲੈ ਗਏ ਸਨ ਤੇ ਕਦੇ ਕਹੇ ਕਿ ਮੁਗਲਾਂ ਨੂੰ ਮੁਗਲਾ ਨੇ ਗ੍ਰਿਫਤਾਰ ਕਰ ਲਿਆਂਦਾ ਹੈ ਕੋਤਵਾਲ ਨੇ ਬਾਦਸ਼ਾਹ ਤੱਕ ਗੱਲ ਪਹੁੰਚਾਈ ਤਾਂ ਬਾਦਸ਼ਾਹ ਨੇ ਕਹਿ ਭੇਜਿਆ ਜੇ ਇਸ ਦਾ ਪੁੱਤਰ ਕਹਿ ਦੇਵੇ ਕਿ ਉਹ ਸਿੱਖ ਨਹੀਂ ਤਾਂ ਉਸ ਨੂੰ ਛੱਡ ਦਿੱਤਾ ਜਾਵੇ ਕੀ ਇਹ ਮੇਰੀ ਮਾਂ ਹੈ ਉਸ ਮੁੰਡੇ ਨੂੰ ਬੁਲਾ ਕੇ ਪੁੱਛਿਆ ਗਿਆ ਕੀ ਇਹ ਤੇਰੀ ਮਾਂ ਹੈ ਉਸ ਮੁੰਡੇ ਨੂੰ ਬੁਲਾ ਕੇ ਪੁੱਛਿਆ ਗਿਆ ਹਾਂ ਇਹ ਤਾਂ ਕਹਿ ਰਹੀ ਹੈ ਕਿ ਤੂੰ ਸਿੱਖ ਨਹੀਂ ਮੇਰੀ ਮਾਂ ਝੂਠ ਬੋਲ ਰਹੀ ਹੈ ਇਹ ਪੁੱਤ ਮੋਹ ਵਿੱਚ ਹੈ ਇਹ ਸੁਣਦਿਆਂ ਹੀ ਮਾਂ ਦੀ ਧਾ ਨਿਕਲ ਗਈ ਉਸ ਨੇ ਪਿੱਛੇ ਖਲੋਤੀ ਇੱਕ ਹੋਰ ਛੋਟੀ ਉਮਰ ਦੀ ਬੀਬੀ ਨੂੰ ਖਿੱਚ ਕੇ ਕੋਲ ਲਿਆਂਦਾ ਇਹ ਕੌਣ ਹੈ ਕੋਤਵਾਲ ਬੋਲਿਆ ਇਹ ਇਸ ਦੀ ਘਰ ਵਾਲੀ ਹੈ ਹਜੇ ਕੁਝ ਦਿਨ ਪਹਿਲਾਂ ਹੀ ਇਹਨਾਂ ਦਾ ਵਿਆਹ ਹੋਇਆ ਹੈ ਜਕਰੀਏ ਨਾਲ ਪੰਜਾਬ ਤੋਂ ਆਇਆ ਇੱਕ دیਵਾਨ ਅੱਗੇ ਆਇਆ ਉਹ ਸਾਰੀ ਘਟਨਾ ਤੋਂ ਵਕੀਫ ਸੀ ਉਸਨੇ ਕੋਤਵਾਲ ਨੂੰ ਦੱਸਿਆ ਹੋਇਆ ਇਹ ਕਿ ਸਿੰਘਾਂ ਦੇ ਸਦਕ ਭਰੋਸੇ ਤੇ ਦ੍ਰਿੜਤਾ ਤੋਂ ਪ੍ਰਭਾਵਿਤ ਹੋ ਕੇ ਬਾਲ ਸਿੰਘ ਸੱਜ ਗਿਆ ਸੀ ਜਦ ਜਕਰੀਏ ਨੇ ਦਿੱਲੀ ਲਿਜਾਣ ਲਈ ਪਿੰਡਾਂ ਵਿੱਚੋਂ ਸਿੱਖ ਕੈਦ ਕਰਨ ਲਈ ਆਪਣੇ ਸਿਪਾਹੀ ਭੇਜੇ ਤਾਂ ਕੁਝ ਸਿਪਾਹੀ ਇਸ ਮੁੰਡੇ ਦੇ ਪਿੰਡ ਵੀ ਆਏ ਕਿਸੇ ਨੇ ਦੱਸਿਆ ਕਿ ਫਲਾਨੇ ਘਰ ਦਾ ਇੱਕ ਮੁੰਡਾ ਸਿੰਘ ਸਜ ਗਿਆ ਹੈ ਸਪਾਈ ਉਸ ਘਰੇ ਗਏ ਪਰ ਇੱਥੇ ਤਾਂ ਵਿਆਹ ਵਾਲਾ ਮਾਹੌਲ ਹੈ ਜੀ ਹਾਂ ਹਜ਼ੂਰ ਉਸ ਮੁੰਡੇ ਦੀ ਅੱਜ ਜੰਜ ਚੜੀ ਹੈ ਤੇ ਉਹ ਵਿਉਣ ਗਿਆ ਹੋਇਆ ਹੈ ਚੰਦ ਮੋਹਰਾਂ ਦਾ ਲਾਲਚੀ ਪਿੰਡ ਵਾਸੀ ਬੋਲਿਆ ਸਪਾਈ ਉਡੀਕ ਕਰਨ ਲੱਗੇ ਆਥਨ ਨੂੰ ਜਦ ਮੁੰਡੇ ਦੀ ਜੰਜ ਵਾਪਸ ਆਈ ਤਾਂ ਮੁਗਲ ਸਪਾਈਆਂ ਨੇ ਉਸ ਮੁੰਡੇ ਨੂੰ ਕੈਦ ਕਰ ਲਿਆ ਕੀ ਤੂੰ ਸੇਖ ਹੈ ਹਾਂ ਤੁਹਾਨੂੰ ਕੋਈ ਸ਼ੱਕ ਹੈ ਤੈਨੂੰ ਸਾਡੇ ਨਾਲ ਚੱਲਣਾ ਪਵੇਗਾ ਮੁੰਡੇ ਨੇ ਚੱਟ ਆਪਣੀ ਸਜ ਵਿਆਹੀ ਤੋਂ ਪੱਲਾ ਛੁਡਵਾਇਆ ਤੇ ਮੁਗਲ ਸਪਾਈਆਂ ਨਾਲ ਤੁਰ ਪਿਆ ਇਹੀ ਮੁੰਡਾ ਹੈ ਹਜ਼ੂਰ ਤੇ ਬੀਬੀ ਸੱਚ ਕਹਿ ਰਹੀ ਹੈ ਦੀਵਾਨ ਨੇ ਕੋਤਵਾਲ ਨੂੰ ਸਾਰੀ ਗੱਲ ਸਮਝਾਈ ਤੋਹੇ ਬੀਬੀਆਂ ਰੋ ਰਹੀਆਂ ਸਨ ਤੇ ਕੋਤਵਾਲ ਨੇ ਮੁੰਡੇ ਨੂੰ ਪੁੱਛਿਆ ਕੀ ਇਹ ਤੇਰੀ بیوی ਨਹੀਂ ਮੁੰਡਾ ਉਸ ਸੱਜ ਵਿਆਹੀ ਵੱਲ ਤੁਰਿਆ ਸਭ ਨੂੰ ਜਾਪਿਆ ਕਿ ਹੁਣੇ ਮੰਨ ਜਾਵੇਗਾ ਤੇ ਸਿੱਖੀ ਤੋਂ ਮੁਨਕਰ ਹੋ ਜਾਵੇਗਾ ਮੁਗਲ ਸਿਪਾਈ ਜਲਾਦ ਕੋਤਵਾਲ ਤੇ ਭੀੜ ਸਭ ਮੁੰਡੇ ਵੱਲ ਤੱਕ ਰਹੇ ਸਨ ਉਮਰੀ ਕੀ ਹੈ ਹਜੇ ਵਿਚਾਰੇ ਦੀ ਇਹ ਕੋਤਵਾਲੀ ਅੱਗੇ ਖਲੋਤੀ ਭੀੜ ਲਈ ਵੀ ਅਨੋਖੀ ਗੱਲ ਹੋਣੀ ਸੀ ਉਨਾ ਪਹਿਲੀ ਵਾਰ ਕਿਸੇ ਸਿੱਖ ਕਹੇ ਜਾਂਦੇ ਮੁੰਡੇ ਨੂੰ ਥੜਕਦਾ ਵੇਖਣਾ ਸੀ ਮੁੰਡਾ ਅੱਗੇ ਵਧਿਆ ਕੁੜੀ ਆਸ ਭਰੀਆਂ ਅੱਖਾਂ ਨਾਲ ਉਸ ਵੱਲ ਤੱਕ ਰਹੀ ਸੀ ਮੁੰਡਾ ਉਸ ਵੱਲ ਆ ਰਿਹਾ ਸੀ ਤੁਰਦੇ-ਤੁਰਦੇ ਉਸਦੀ ਚਾਲ ਮੱਠੀ ਹੋ ਗਈ ਤੇ ਉਹ ਰੁਕ ਗਿਆ ਜਿੱਥੇ ਉਹ ਰੁਕਿਆ ਉੱਥੇ ਜਲਾਦ ਖਲੋਤਾ ਸੀ ਜਲਾਦ ਉਸਦੀ ਸੱਜਵੇਂ ਤੀਵੇਂ ਤੇ ਉਸਦੇ ਵਿਚਾਲੇ ਸੀ ਮੁੰਡੇ ਨੇ ਪੱਥਰ ਦੇ ਇੱਕ ਥੜੇ ਉੱਤੇ ਪਿਆ ਕਹਾੜਾ ਚੁੱਕ ਕੇ ਜਲਾਦ ਨੂੰ ਫੜਾਇਆ ਤੇ ਆਪਣਾ ਸਿਰ ਥੜੇ ਉੱਤੇ ਰੱਖ ਦਿੱਤਾ ਜਲਾਦ ਨੇ ਕਹਾੜਾ ਉਤਾ ਚੁੱਕਿਆ ਮਾਤੇ ਟੀਵੀ ਦੀ ਚੀਕ ਨਿਕਲੀ ਕੋਹਾੜਾ ਥੜੇ ਉੱਤੇ ਵੱਜਿਆ ਤੇ ਮੁੰਡੇ ਦਾ ਸਿਰ ਧਰਤੀ ਤੇ ਜਾ ਪਿਆ ਉਹ ਕੁੜੀਵਲ ਨਹੀਂ ਜਲਾਦਵਲ ਵੱਧ ਰਿਆ ਸੀ ਚਾਦਰ ਮੂੰਹ ਵਿੱਚ ਲੈਂਦਾ ਹੋਇਆ ਇੱਕ ਦਿੱਲੀ ਵਾਸੀ ਭੀੜ ਵਿੱਚੋਂ ਬੋਲਿਆ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਧੰਨ ਧੰਨ ਸੂਰਮੇ ਪੁਜੰਗੀ ਸਿੰਘ ਨੂੰ ਭਾਵੇ ਸਤਿ ਸ਼੍ਰੀ ਅਕਾਲ ਇਹ ਵੀ ਯੋਧੇ ਦਾ ਹੀ ਗੁਣ ਹੈ ਉਸ ਨੂੰ ਪਤਾ ਹੁੰਦਾ ਹੈ ਕਿ ਦ੍ਰਿੜਤਾ ਨਾਲ ਆਪਣੇ ਆਦਰਸ਼ਾਂ ਤੇ ਕਿੰਜ ਖਲੋਣਾ ਹੈ ਤੇ ਜਾਣ ਕਿੰਜ ਦੇਣੀ ਹੈ ਉਹੀ ਮੂਮਦਿਲ ਮੂਮਨ ਫਿਰ ਬੋਲਿਆ ਪਰ ਉਹ ਕੁਝ ਬੋਲਿਆ ਕਿਉਂ ਨਹੀਂ ਉਬਾਲ ਉਸਨੇ ਕੁਝ ਕਿਹਾ ਕਿਉਂ ਨਹੀਂ ਕਥਾ ਸੁਣਦੇ ਬਾਲ ਨੇ ਆਪਣੀ ਮਾਂ ਨੂੰ ਪੁੱਛਿਆ ਸ਼ੇਰ ਦੀ ਦਹਾੜ ਵੀ ਜੇ ਕੁੱਤਿਆਂ ਦੇ ਭੌਂਕਣ ਵਾਂਗ ਆਮ ਹੋ ਜਾਵੇ ਤਾਂ ਲੋਕ ਸ਼ੇਰਾਂ ਨੂੰ ਵੀ ਭੌਂਕਦਾ ਹੀ ਕਹਿਣ ਲੱਗ ਜਾਣਗੇ ਮਾਂ ਦੇ ਬੋਲਣ ਤੋਂ ਪਹਿਲਾਂ ਹੀ ਇੱਕ ਨਿਹੰਗ ਸਿੰਘ ਬੋਲਿਆ ਤੂੰ ਕਦੇ ਝੂਠ ਨਾ ਬੋਲੀ ਮਾਂ ਤੂੰ ਕਦੇ ਨਾ ਕਹੀਂ ਕਿ ਮੇਰਾ ਬਾਲ ਸਿੱਖ ਨਹੀਂ ਬਾਲ ਆਪਣੀ ਮਾਂ ਵੱਲ ਤੱਕਦਾ ਬੋਲਿਆ ਨਹੀਂ ਮੇਰੇ ਬੱਚੇ ਕਦੇ ਨਹੀਂ ਮਾਂ ਅੱਖਾਂ ਭਰਦੀ ਬੋਲੀ ਧੰਨਵਾਦ